ਆਉਣੇ। ਗਾੜੀਓਂ ਤਵਾਇਫਾਂ ਸਿੱਧੀਆਂ ਹੋਈਆਂ, ਉਹ ਆਂਹਦੀਆਂ, "ਲਾਹਨਤ ਤੁਹਾਡੇ ਤੇ, ਮਰ ਜਾਓ ਇਹੋ ਜਿਹਿਆਂ ਤੇ, ਫੜੋ ਚੂੜੀਆਂ ਪਾਓ, ਤਵਾਇਫਾਂ ਬਣੋ, ਅਸੀਂ ਗੋਰਿਆਂ ਨਾਲ ਟੱਕਰਦੀਆਂ ਜਾ ਕੇ।" ਸਿਪਾਹੀ ਭਾਊ ਭਰੇ ਪੀਤੇ ਲਾਹਨਤਾਂ ਲੈ ਕੇ ਉੱਥੋਂ ਤੋਂ ਜਿਹੜਾ ਗੋਰਾ ਸਾਹਮਣੇ ਆਇਆ, ਠਾਹ ਠਾਹ ਹੋ ਗਈ ਸ਼ੁਰੂ। ਇਹ ਮੇਰਠ ਛਾਉਣੀ ਦੀ ਘਟਨਾ ਤੁਹਾਨੂੰ ਮੈਂ ਦੱਸਦਾ। ਗਦਰ ਭਾਊ ਇਸੇ ਐਨਫੀਲਡ ਦਾ ਰੌਲਾ ਸੀ। ਪਹਿਲਾਂ ਤੇ ਕੈਪਟਨ ਜੇਮਜ਼ ਦੇ ਵਿੱਚ ਦੀ ਕੱਢੀ ਇੱਕ ਇਹਨੇ ਮੰਗਲ ਪਾਂਡੇ ਨੇ, ਜਿਹੜਾ ਲਿਖਣ ਡਿਆ। ਮੁੜ ਕੇ ਆਇਆ ਲੈਫਟੀਨੈਂਟ ਹੈਨਰੀ, ਉਹਦੇ ਛੱਡੀ ਇਹਨੇ ਇੱਕ, ਪਰ ਉਹ ਬਚ ਗਿਆ। ਮੁੜ ਕੇ ਇਹਨੇ ਕਿਰਪਾਨ ਨਾਲ ਉਹਦੀ ਬਾਂਹ ਵੱਢਤੀ। ਇੰਨੇ ਚਿਰ ਨੂੰ ਜਿਹੜੇ ਇਹਦੇ ਸਾਥੀ ਹਿੰਦੁਸਤਾਨੀ ਸਿਪਾਹੀ ਸੀ ਨਾ, ਉਹ ਸੁੰਗੜ ਜੇ ਗਏ ਨੇ, ਉਹਨਾਂ ਨੂੰ ਆਵਾਜ਼ ਦਿੱਤੀ ਵੀ ਮਾਰੋ ਦਮ, ਕੁਛ ਨਹੀਂ ਹੁੰਦਾ, ਢਾਹ ਲਈਏ ਗੋਰਿਆਂ ਨੂੰ। ਪਰ ਉਹ ਡਰੂ ਦੋਹੀਂ ਪਾਸੀਂ, ਜਿਹਦਾ ਮਨ ਹੋਵੇ ਉਹ ਨਹੀਂ ਨਾ ਨਿੱਤਰਦਾ ਮੈਦਾਨ 'ਚ। ਫੇਰ ਇਹ ਘੋੜਾ ਭਜਾ ਕੇ ਤੇ ਕੱਢਣ ਲੱਗਾ ਛਾਉਣੀ ਚੋਂ। ਇੰਨੇ ਚਿਰ ਨੂੰ ਮੇਜਰ ਜਨਰਲ ਆ ਗਿਆ। ਉਹਨੇ ਹਿੰਦੁਸਤਾਨੀ ਸਿਪਾਹੀਆਂ ਨੂੰ ਆਖਿਆ, "ਜਾਂ ਤੇ ਇਹਨੂੰ ਫੜ ਲਓ, ਨਹੀਂ ਤੇ ਤੁਹਾਨੂੰ ਸ਼ੂਟ ਕਰ ਦੇਣਾ।" ਤੇ ਹਿੰਦੁਸਤਾਨੀ ਸਿਪਾਹੀਆਂ ਨੇ ਘੇਰਾ ਪਾ ਕੇ ਇਹਨੂੰ ਫੜਨਾ ਚਾਹਿਆ। ਇਹਨੇ ਆਪਦੀ ਉਸੇ ਹੀ ਐਨਫੀਲਡ ਨਾਲ ਆਪਦੇ ਆਪ ਨੂੰ ਗੋਲੀ ਮਾਰਨੀ ਚਾਹੀ, ਕਿਉਂਕਿ ਇਹ ਨਹੀਂ ਸੀ ਚਾਹੁੰਦਾ ਕਿ ਜੀਂਦੇ ਜੀ ਫਰੰਗੀ ਦੇ ਹੱਥ ਆਵਾਂ। ਪਰ ਇਹਨੂੰ ਛੂਹ ਕੇ ਗੋਲੀ ਲੰਘ ਗਈ ਤੇ ਇਹਨੂੰ ਕਰ ਲਿਆ ਗ੍ਰਿਫਤਾਰ। ਜਿਹੜੀ ਕਲਕੱਤੇ ਲਾਗੇ ਬੈਰਕਪੁਰ ਛਾਉਣੀ, ਉੱਥੋਂ ਦੀ ਘਟਨਾ ਵਾ। ਤੇ ਮੁੜ ਕੇ ਭਾਊ ਇਹਨੂੰ 28 ਅਪ੍ਰੈਲ ਨੂੰ ਦੇਤੀ ਫਾਂਸੀ ਵਿਚਾਰੇ ਨੂੰ। ਤੇ ਉਧਰੋਂ ਮੇਰਠ 1500 ਕਿਲੋਮੀਟਰ ਦੂਰ ਇਸੇ ਐਨਫੀਲਡ ਦੀ ਗੋਲੀ ਦਾ ਸੇਕ ਉੱਥੇ ਗਿਆ ਤੇ ਉੱਥੋਂ ਦੇ 87 ਫੌਜੀਆਂ ਨੇ ਨਾ ਮਨ੍ਹਾ ਕਰ ਦਿੱਤਾ ਉਹ ਕਾਰਤੂਸ ਲੈਣੋਂ ਚਰਬੀ ਵਾਲੇ। ਅੰਗਰੇਜ਼ ਨੇ ਚਲਾਇਆ ਤੇ ਮੁਕੱਦਮਾ, ਉਹ 'ਚ 38 ਮੁਸਲਮਾਨ ਸੀ ਤੇ 42 ਹਿੰਦੂ ਸੀ। 10-10 ਸਾਲ ਕੈਦ ਤੇ ਨਾਲੇ ਉਹਨਾਂ ਨੂੰ ਸਵੇਰੇ ਨਾ ਪਰੇਡ ਕਰਾ ਕੇ ਜੰਜੀਰਾਂ 'ਚ ਮਾਰ ਕੇ ਤੇ ਮਾੜੇ ਪੁਰਾਣੇ ਪਾਟੇ ਕੱਪੜੇ ਪਾ ਕੇ ਸਾਰੇ ਸਿਪਾਹੀਆਂ ਸਾਹਮਣੇ ਫੇਰਿਆ ਵੀ ਜਿਹੜਾ ਬਗਾਵਤ ਕਰੂ ਐਦਾਂ ਕਰਾਂਗੇ। ਸਿਪਾਹੀਆਂ 'ਚ ਵੀ ਘੁਰ ਘੁਰ ਹੋਈ ਤੇ ਉਹਨਾਂ ਵੀ ਲਾਹਨਤਾਂ ਪਾਈਆਂ ਵੀ ਲਾਹਨਤ ਹੁਣ ਤੇ ਵੇਖ ਲਓ, ਅੰਤ ਹੋ ਗਿਆ, ਹੁਣ ਹੀ ਪਰ ਲਓ ਕੁਛ। ਪਰ ਉਹ ਭਾਊ ਡਰੇ ਰਹੇ ਤੇ ਬੈਰਕਾਂ 'ਚ ਆ ਗਏ। ਉਦਾਂ ਸਿਪਾਹੀ ਭਰੇ ਪੀਤੇ ਵੜੇ। ਰਾਤ ਨੂੰ ਉਹ ਗਏ ਤਵਾਇਫਾਂ ਦੇ ਮਹੱਲੇ ਵੀ ਆਪਦਾ ਮਨ ਹੌਲਾ ਕਰਕੇ ਆਉਣੇ। ਗਾੜੀਓਂ ਤਵਾਇਫਾਂ ਸਿੱਧੀਆਂ ਹੋਈਆਂ, ਉਹ ਆਂਹਦੀਆਂ, "ਲਾਹਨਤ ਤੁਹਾਡੇ ਤੇ, ਮਰ ਜਾਓ ਇਹੋ ਜਿਹਿਆਂ ਤੇ, ਫੜੋ ਚੂੜੀਆਂ ਪਾਓ, ਤਵਾਇਫਾਂ ਬਣੋ, ਅਸੀਂ ਗੋਰਿਆਂ ਨਾਲ ਟੱਕਰਦੀਆਂ ਜਾ ਕੇ।" ਸਿਪਾਹੀ ਭਾਊ ਭਰੇ ਪੀਤੇ ਲਾਹਨਤਾਂ ਲੈ ਕੇ ਉੱਥੋਂ ਆ ਗਏ। ਆਣ ਕੇ ਬੈਰਕਾਂ 'ਚ ਉਹਨਾਂ ਆਪਦੇ ਦੂਜੇ ਸਾਥੀਆਂ ਨੂੰ ਆਖਿਆ ਵੀ ਆਹ ਗੱਲ ਹੋਈ। ਸਵੇਰੇ ਫਿਰ ਉੱਠਦਿਆਂ ਹੀ ਇਹਨਾਂ ਗੁਰਮਤਾ ਕੀਤਾ ਸੀ ਭਾਊ, ਨਿਕਲਦਿਆਂ ਹੀ ਬੈਰਕਾਂ 'ਚੋਂ ਜਿਹੜਾ ਗੋਰਾ ਸਾਹਮਣੇ ਆਇਆ, ਠਾਹ ਠਾਹ ਹੋ ਗਈ ਸ਼ੁਰੂ। ਇਹ ਮੇਰਠ ਛਾਉਣੀ ਦੀ ਘਟਨਾ ਤੁਹਾਨੂੰ ਮੈਂ ਦੱਸਦਾ। ਗਦਰ ਦੀ ਪਹਿਲੀ ਗੋਲੀ ਮੰਗਲ ਪਾਂਡੇ ਚਲਾਈ। ਮੁੜ ਕੇ ਇਹ ਮੇਰਠ ਛਾਉਣੀ 'ਚੋਂ ਫਿਰ ਹੋ ਕੇ ਇਕੱਠੇ ਤੁਰੇ ਆ ਦਿੱਲੀ ਵੱਲ ਨੂੰ। ਤੇ ਦਿੱਲੀ ਵਾਲੀ ਜਿਹੜੀ ਛਾਉਣੀ ਸੀ ਨਾ, ਇੱਥੇ ਅੰਗਰੇਜ਼ ਨੇ ਅਸਲੇ ਖਾਨੇ ਨੂੰ ਲਾਤੀ ਅੱਗ, ਥੋੜ੍ਹਾ ਹੀ ਬਚਿਆ ਸੀ। ਦਿੱਲੀ ਤੇ ਪੂਰਾ ਕਬਜ਼ਾ ਹੋ ਗਿਆ ਇਹਨਾਂ ਬਾਗੀਆਂ ਦਾ ਤੇ ਬਹਾਦਰ ਸ਼ਾਹ ਨੇ ਕਰ ਲਏ ਬੂਹੇ ਬੰਦ ਮਹਿਲ ਦੇ। ਫਿਰ ਇਹਨਾਂ ਕੱਢੇ ਹਵਾਈ ਪੈਰ ਉੱਥੇ, ਉਹਨਾਂ ਆਖਿਆ, "ਜਾਂ ਸਾਨੂੰ ਮਿਲ, ਨਹੀਂ ਤੇ ਤੈਨੂੰ ਵੀ ਠੋਕ ਦੇਣਾ ਈ।" ਬਹਾਦਰ ਸ਼ਾਹ ਡਰਦਾ ਡਰਾਉਂਦਾ ਇਹਨਾਂ ਨੂੰ ਮਿਲਿਆ। ਉਹਨਾਂ ਆਖਿਆ, "ਸਾਡਾ ਲੀਡਰ ਬਣ ਤੇ ਗਾਂਹ ਹੋਈਏ, ਤੁਰੀਏ ਆਪਾਂ।" ਤੇ ਗੱਲ ਪੰਜਾਬ ਦੀ ਕਰਦੇ ਦੋਸਤੋ, ਗੱਲ ਪੰਜਾਬ 'ਚ ਵੀ ਹੋ ਜਾਣੀ। ਪੰਜਾਬ ਦਾ ਖੂਨ ਕਿਤੇ ਮੱਠਾ ਵਾ? ਪੰਜਾਬ ਨੇ ਤੇ ਉਦੋਂ ਪਹਿਲਾਂ ਹੱਥ ਪਾਉਣਾ ਸੀ, ਪਰ ਅੰਗਰੇਜ਼ਾਂ ਨੇ ਨਾ ਉਦੋਂ ਟੈਲੀਗ੍ਰਾਮ ਸਿਸਟਮ ਚਲਾ ਲਿਆ ਸੀ ਤਾਰ ਵਾਲਾ। ਉਹਨਾਂ ਨੇ ਦਿੱਲੀਓਂ ਲਾਹੌਰ ਨੂੰ ਤਾਰ ਕਰਤੀ ਵੀ ਇੱਥੇ ਤੇ ਕੰਮ ਹੋ ਗਿਆ ਜੇ ਘੜਾਚ, ਤੇ ਤੁਸੀਂ ਇਹਨਾਂ ਨੂੰ ਸਾਂਭ ਕੇ ਰੱਖੋ। 4000 ਫੌਜੀ ਸਵੇਰੇ ਜਦੋਂ ਪਰੇਡ ਕਰਨ ਨਿਕਲੇ ਨਾ, ਤੇ ਉਹਨਾਂ ਦੀਆਂ ਰਾਈਫਲਾਂ ਵੀ ਉਹਨਾਂ ਨੂੰ ਕੀ ਸੁੱਤਣ ਭਾਣੇ ਉੱਠੇ ਆਪਣੇ ਹਿੰਦੁਸਤਾਨੀ ਭਰਾ ਸਾਰੇ ਜਿਹੜੇ ਭਾਰਤੀ ਫੌਜੀ ਸੀ, ਪੰਜਾਬੀ ਸੀ। ਤੇ ਗਾੜੀ ਗੋਰਿਆਂ ਨੇ ਤੋਪਾਂ ਤਾਣੀਆਂ ਤੇ 4000 ਗੋਰਾ ਲੋਡ ਕਰਕੇ ਗੰਨਾਂ ਬੈਠਾ। ਤੇ ਬੜੀ ਨਰਮੀ ਦੇ ਨਾਲ ਹੈਨਰੀ ਸੀ ਇੱਕ ਮੇਜਰ, ਉਹਨੇ ਆਖਿਆ ਕਿ ਤੁਸੀਂ ਆਪਣੇ ਹਥਿਆਰ ਰੱਖ ਦਿਓ, ਤੁਸੀਂ ਬੜੇ ਬਹਾਦਰ ਜੇ। ਉਹਨਾਂ ਵਿਚਾਰਿਆਂ ਕੀ ਕਰਨਾ ਸੀ? ਉਹਨਾਂ ਦੇ ਰਾਈਫਲਾਂ ਵੀ ਨਹੀਂ ਲੋਡ ਕੀਤੀਆਂ ਤੇ ਜੇ ਉਹ ਗੋਲੀ ਇੱਕ ਵੀ ਚਲਾ ਦਿੰਦੇ ਤੇ 4000 ਹੀ ਮਾਰਿਆ ਜਾਣਾ ਸੀ। ਉਹਨਾਂ ਨੂੰ ਬੈਰਕਾਂ 'ਚ ਵਾੜ ਕੇ ਉਹਨਾਂ ਤੇ ਲਾਤਾ ਪਹਿਰਾ, ਤਾਂ ਕਰਕੇ ਨਹੀਂ ਪੰਜਾਬ ਵਿੱਚ ਅਗਵਾਈ ਕਰ ਸਕਿਆ। ਜਦੋਂ ਭਾਊ ਉੱਤੋਂ ਘੇਰਾ ਹੀ ਏਡਾ ਮਜ਼ਬੂਤ ਹੋ ਜੇ, ਨਾਲੇ ਖਬਰ ਪਹਿਲਾਂ ਗੋਰੇ ਨੂੰ ਆ ਗਈ ਸੀ। ਦੂਜੀ ਵੀਡੀਓ ਫੇਰ ਪਾਵਾਂਗੇ।